ਠੀਕ ਹੈ ਜੀ।
ਹਾਂ, ਇਹ ਜਮਾਂ ਜਾਂਦੇ ਨੇ 100 ਦੇ 100%। ਜੇ 100 ਕਬੂਤਰ ਛੱਡ ਗਏ, ਮਤਲਬ ਇਹ 95 ਖੜ ਕੇ ਉੱਡਣਗੇ। ਸਿਰਾ ਕਿਸੇ ਚੀਜ਼ ਦਾ ਨਹੀਂ ਹੁੰਦਾ, 5 ਕਬੂਤਰ ਜਾਣਗੇ 100 ਕਬੂਤਰ ਦੇ ਵਿੱਚੋਂ, ਲਿਖ ਕੇ ਕਾਪੀ ਤੇ ਛੱਡ ਲੇ ਬੰਦਾ ਕੋਈ।
ਚਾਹੇ ਜਿੱਡਾ ਮਰਜ਼ੀ ਪਿੰਡ ਆ, ਜਾਂਦੇ ਜਮਾ।
ਕੋਈ ਪਿੰਡ ਦਾ ਹਿਸਾਬ ਕਿਤਾਬ ਨਹੀਂ। ਆਪਣੇ ਘਰੋਂ ਕਬੂਤਰ ਲਿਜਾ ਕੇ ਖੇਤਾਂ ਦੇ ਵਿੱਚ ਬਾਮੀਆਂ ਨੇ ਕੋਠੇ ਨੀ ਭਦੌੜ,
ਹਾਂਜੀ, ਉਹ ਤਾਂ ਥਾਂ ਹੀ ਥੋੜਾ ਜਿਹਾ।
ਕਿੰਨੇ ਕੁ ਘਰ ਆ ਇੱਥੇ। ਗਿੱਜਾ ਵਾ ਕਬੂਤਰ ਆਪਣੇ ਕੋਲੇ ਹੁਣ ਬੈਠਾ ਬਰੜਾ ਕਬੂਤਰਾ ਖੱਟੀ ਗਲੀ ਦਾ, ਉੱਥੇ ਉੱਡਿਆ ਸਾਰੀ ਦਿਹਾੜੀ ਕਬੂਤਰ।
ਓਹੋ,
ਹਾਂ, 3 ਮਿੰਟ ਪਹਿਲਾਂ ਟਾਈਮ ਕਰਨ ਤੋਂ ਬਹਿ ਗਿਆ 7 ਵਜਣ ਤੋਂ। ਆਪਾਂ ਥੋੜੇ ਜਿਹੇ ਕੁਰਬੇ ਛੱਡਦੇ ਹਾਂ ਕਬੂਤਰ।
ਉਹ ਕਬੂਤਰ।
ਅਸੀਂ ਨੇੜੇ ਨੇੜੇ ਇਸੇ ਕਰਕੇ ਜਾਣੇ ਜਾਂਦੇ ਆ ਵੀ ਕੋਠਿਆਂ 'ਚ ਵੱਧ ਬਾਜ਼ੀਆਂ ਛੱਡਦੇ ਆ।
ਹਾਂ, ਬਹੁਤ ਬਾਜ਼ੀਆਂ ਆਪਾਂ ਥੋੜੇ ਘਰਾਂ ਤੇ ਜਿੱਤਦੇ ਹਾਂ ਵਧੀਆ, ਕੱਲੇ ਕੱਲੇ ਵਾਲੀਆਂ।
ਠੀਕ ਆ। ਹਾਂ
ਉੱਥੇ ਉੱਡਿਆ ਕਬੂਤਰ ਆਪਣੇ ਕੋਲੇ ਬੈਠਾ, ਆਪਾਂ ਵੀਡੀਓ 'ਚ ਦਿਖਾਵਾਂਗੇ ਕਬੂਤਰ।
ਹਾਂ।
ਆਪਣੇ ਏਰੀਏ ਦੇ ਲੋਕਾਂ ਨੂੰ ਪਤਾ ਵੀ ਬਾਮੇ ਵਾਲੇ ਖੇਤਾਂ 'ਚ ਕਬੂਤਰ ਛੱਡਿਆ ਸੀ, ਘਰੋਂ ਗਿੱਝਾ ਵਾ ਆਪਾਂ ਨੂੰ ਕਬੂਤਰ।
ਫਿਰ ਇਹ ਵੀ ਨਸਲ ਚ ਗੁਣ ਆ ਜੀ ਖੜਨਾ ਹੈ ਨਾ, 20-25 ਘਰਾਂ ਤੇ ਖੜਨਾ ਕਬੂਤਰ।
ਹਾਂ, ਕੋਈ ਗੁਣ ਇਹ ਆ ਵੀ ਕੋਈ ਬੰਦਾ ਆਪਾਂ ਤੋਂ ਕਬੂਤਰ ਲੈ ਜੇ ਵੀ ਨਾ ਬੰਦਾ ਜਾਲ 'ਚ ਪਾਵੇ, ਨਾ ਛਤਰੀ ਤੇ ਬੰਨੇ ਕਬੂਤਰ।
ਹੂੰ।
ਬੱਚੇ ਲੈ ਜੇ ਘਰੋਂ ਛੱਡ ਦੇ ਕੋਠੇ ਤੋਂ ਜਾ ਕੇ ਆਪਦੇ ਤੋਂ ਘਰੇ ਆਉਣਗੇ 100 ਚ। ਜੇ 10 ਬੱਚੇ ਛੱਡੇ, 9 ਬੱਚੇ ਘਰੇ ਆਉਣਗੇ। ਬਿਨਾਂ ਛਤਰੀ ਤੇ ਬੰਨੇ ਜਾਲ ਪਾਏ ਤੋਂ ਤਾਂ ਜਾਣਾ ਹੀ ਕਿੱਥੇ ਇਹਨਾਂ ਨੇ, ਇੰਨੇ ਸਿਆਣੇ, ਬੜੇ ਸਿਆਣੇ ਆ।
ਇਹ ਸਿਆਣੇ ਬੜੇ ਆ ਜਾਣੀ।
ਉੱਲੇ ਤੇ ਉੱਤਰਦੇ ਮਤਲਬ
ਤੁਹਾਡੇ ਮੈਂ ਦੇਖਿਆ ਜੀ, ਇਹ ਜਾਲ ਕੋਈ ਲੱਗਿਆ ਹੀ ਨਹੀਂ ਛਤਰੀਆਂ ਤੇ, ਬਸ ਐਂ
ਆਏਂ ਬਸ ਇੱਥੇ ਜਾਲ ਚ ਨਹੀਂ ਅਸੀਂ ਬਣਾਉਂਦੇ।
20 ਸਾਲ ਹੋ ਗਏ ਅਸੀਂ ਕਬੂਤਰ ਦੀ ਲੱਤ ਨਹੀਂ ਬੰਨੀ ਕਿਤੇ।
ਹਾਂ, ਨਾ ਨਾ ਜਾਲ ਚ ਪਏ ਨਹੀਂ, ਵੇਖ ਲੈ ਕੋਈ ਕਿਤੇ ਕੋਈ ਜਾਲ ਨਹੀਂ, ਇੱਥੇ ਧਰ ਦਿਆਂਗੇ ਬਸ, ਉਹ ਛਤਰੀ ਤੇ ਧਰ ਦਿਆਂਗੇ।
ਨਾ ਜਾਲ ਚ ਵੀ ਬਹੁਤ ਘੱਟ ਪਾਉਂਦੇ ਜਾਲ। ਉਹੀ ਗੱਲ ਆ ਮੈਂ ਕਿਹਾ ਇਹ ਬੜੇ।
ਛੋਟੇ ਹੁੰਦੇ ਆ ਵੀ ਪਿੱਛੇ ਬਿੱਲੀ ਕੁੱਤਾ।
ਹਾਂ, ਉਹ ਤੋਂ ਬਾਅਦ ਉਹ ਤਾਂ ਵਾਲੀ।
ਹਾਂ, ਉਦੋਂ ਬਾਅਦ ਐਂ ਉਹ ਛਤਰੀ ਤੇ ਚੜ ਜਾਂਦੇ, ਉਹ ਛਤਰੀ ਤੇ ਚੜ ਜਾਂਦੇ, ਬਸ ਘਰੇ ਆਉਣਾ। ਕੋਈ ਪਿੰਡ ਚ ਨਹੀਂ ਕਮਾ ਦਿੰਦਾ ਹਨੇਰੇ ਚ ਤਾਂ ਜਦੋਂ ਦਿਖਣੋਂ ਹਟ ਗਿਆ, ਡਿੱਗ ਪੈਂਦਾ ਰਾਤ ਨੂੰ।
ਹੂੰ। ਚਲੋ ਇਹ ਤਾਂ ਫਿਰ ਬਸ ਗੱਲ ਤੇਰੀ ਗੱਲ ਹੈ।
ਹਾਂ, ਬੇਕਾਬੂ ਹੋ ਕੇ। ਹਾਂਜੀ
ਤੇ ਬਾਈ ਵੀਰੇ ਫਿਰ ਕਲੱਬ ਬਣਾਇਆ ਜਿਹੜਾ ਤੁਸੀਂ, ਕਿਹੜੇ ਸਾਲ ਚ ਬਣਾਇਆ ਤੇ ਕਿਹਨੂੰ ਦੇਖ ਕੇ ਮਤਲਬ ਕਿ ਕਲੱਬ ਬਣਿਆ ਹੈਗਾ?
ਹਾਂਜੀ।
ਪਹਿਲਾਂ ਮੈਨੂੰ ਲੱਗਦਾ ਗੁਰਦੇਵ ਕਣੀਆਂ ਕਲੱਬ ਹੈਗੇ।
ਨਹੀਂ, ਪਹਿਲਾਂ ਗੁਰਦੇਵ ਕਣੀਆਂ ਦਾ ਨਹੀਂ ਸੀ ਬਣਿਆ ਜੀ।
ਅੱਛਾ ਜੀ।
ਪਹਿਲਾਂ ਮੀਟਿੰਗ ਹੋਈ ਸੀ ਇਹ ਭੁੱਚੋ ਕਲਾਂ।
ਅੱਛਾ ਜੀ।
ਇਹਨਾਂ ਨੇ ਇਕੱਠ ਰੱਖ ਕੇ, ਪਹਿਲਾਂ ਰੋਟੀ ਦੇ ਪੈਸੇ ਲੋਕ ਵੱਧ ਕੱਟ ਲੈਂਦੇ ਸੀ, ਇਹਨਾਂ ਨੇ ਵੱਡਾ ਇਕੱਠ ਕਰਿਆ।
ਹਾਂ
ਖਿਡਾਰੀ ਅਸਲ ਭੁੱਚੋ ਇੱਧਰ ਏਰੀਏ 'ਚ ਵੱਧ, ਕਬੂਤਰ ਵੀ ਤਗੜੇ ਆ ਇੱਧਰ, ਟੈਂਪਰੇਚਰ ਵੀ 2-3 ਡਿਗਰੀ ਵੱਧ ਰਹਿੰਦਾ ਤੇ ਖਿਡਾਰੀ ਵੀ ਬਹੁਤ ਜ਼ਿਆਦਾ ਚੰਗੇ ਖਿਡਾਰੀ ਆ ਇੱਧਰ।
ਹਾਂ ਹਾਂ, ਉਹ ਚੋਰੀ ਹੈ ਚ ਵੱਧ ਰਹਿੰਦਾ। ਹੂੰ।
ਨਸਲਾਂ ਵੀ ਇਹਨਾਂ ਕੋਲ ਇਹ ਧੰਨੇ ਵਾਲੀਆਂ ਨਸਲਾਂ ਵੱਧ ਰੱਖਦੇ ਆ, ਮਤਲਬ ਭਾਈ ਸਾਹਿਬ ਕੇ ਵਾਲੇ ਕਬੂਤਰ ਜਿਹੜੇ ਇਹ ਕਬੂਤਰ ਵੀ ਇਹਨਾਂ ਦੇ ਬਹੁਤ ਕਰੜੇ ਆ।
ਸਹੀ ਹੈ। ਨਹੀਂ ਸਹੀ ਹੈ ਜੀ।
ਹਾਂ, ਜਿੰਨੇ ਰਿਕਾਰਡ ਉਹਨਾਂ ਨੇ ਮੇਰੇ ਪਿੰਡ ਵਾਲੀਆਂ ਤੇ ਤੋੜਿਆ ਭੁੱਚੋ ਦੇ ਬੰਦਿਆਂ ਨੇ, ਜਾਣੀ ਸਾਰੇ ਭੁੱਚੋ ਵਾਲਿਆਂ ਦੇ ਹੀ ਰਹਿ ਜਾਂਦੇ ਸੀ ਪਹਿਲਾਂ ਕਰਨੇ।
ਹਾਂਜੀ। ਉਦੋਂ
ਹਾਂ, ਬਾਜ਼ੀਆਂ ਮੈਂ ਛਡਾਤੀਆਂ ਹੋਣਗੀਆਂ ਘੱਟੋ ਘੱਟ ਮਤਲਬ 100 ਤੋਂ ਉੱਪਰ, 150 ਦੇ ਥੱਲੇ ਮੈਂ ਬਾਜ਼ੀਆਂ ਆਪਦੇ ਪਿੰਡ ਛਡਾ ਚੁੱਕੇ।
ਆਹ ਪਿੰਡ ਸੰਧੂ ਚ।
ਹਾਂਜੀ, ਪਹਿਲੀ ਬਾਜੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਆਪਾਂ ਮੋਟਰਸਾਈਕਲ ਵਾਲੀ ਕਰਾਈ ਸੀ।
ਠੀਕ ਹੈ।
ਪਹਿਲੀ ਬਾਜੀ ਬਠਿੰਡੇ ਜ਼ਿਲ੍ਹੇ ਦੇ ਵਿੱਚ, ਯਾਨੀ ਮਤਲਬ ਇਹ ਆਪਣੇ ਜ਼ਿਲ੍ਹਿਆਂ ਚ ਨਾ ਬਠਿੰਡਾ ਪਛੜਿਆ ਤਾਂ ਨਹੀਂ ਕਹਿੰਦੇ ਆਪਾਂ, ਲੋਕ ਬਠਿੰਡੇ ਜ਼ਿਲ੍ਹੇ ਤੇ ਬਹੁਤ ਇਮਾਨਦਾਰ ਆ, ਪਰ ਪੈਸੇ ਕੰਨਿਓ ਜ਼ਮੀਨ ਥੋੜੀ ਹੋਣ ਕਰਕੇ ਬਾਹਰ ਦੁਨੀਆ ਘੱਟ ਗਈ ਕਰਕੇ ਨਾਮ ਇੱਧਰ ਘੱਟ ਚੱਲਦੇ ਆਪਣੇ।
ਠੀਕ। ਹੂੰ।
ਹੁਣ ਹੀ ਰੱਖਣ ਲੱਗਿਆ 2 ਕੁ ਸਾਲਾਂ ਦੇ। ਹਾਂ, ਬਹੁਤ ਨਾਮਾਂ ਵਾਲੀਆਂ ਬਾਜ਼ੀਆਂ ਕਰਾਈਆਂ ਆਪਾਂ, ਬਹੁਤ ਇਨਸਾਫ ਦੀਆਂ ਬਾਜ਼ੀਆਂ ਕਰਾਈਆਂ, ਕਬੂਤਰਬਾਜ਼ਾਂ ਨੇ ਬਹੁਤ ਸਹਿਯੋਗ ਦਿੱਤਾ ਆਪਾਂ ਨੂੰ ਤੇ ਤਾਂ ਹੀ ਇੰਨੀਆਂ ਲੰਮਾ ਚਿਰ ਬਾਜ਼ੀਆਂ ਹੋ ਗਈਆਂ।
ਸਹੀ ਗੱਲ।
ਹੁਣ ਸਰੀਰ ਵੱਤ ਹੋਣ ਨਾ ਕਰਕੇ ਅਸੀਂ ਹੁਣ ਵੀ 2-3 ਬਾਜ਼ੀਆਂ ਛਡਾਉਂਦੇ ਆ। ਊਂ ਪਹਿਲਾਂ ਅਸੀਂ 4, 5, 6 ਬਾਜ਼ੀਆਂ ਸੀਜ਼ਨ ਦੀਆਂ ਛਡਾਉਂਦੇ ਸੀ ਆਪਦੇ ਪਿੰਡ।
ਠੀਕ ਹੈ ਜੀ।
ਹਾਂ,
ਤੇ ਉਹ ਬਾਈ ਮੀਟਿੰਗ ਤੇ ਗੱਲ ਸੀ, ਫੇਰ ਮੀਟਿੰਗ ਕਰਕੇ ਕਲੱਬ ਬਣਿਆ ਫਿਰ ਇੱਥੋਂ।
ਹਾਂ, ਕਲੱਬ ਬਣਾਇਆ ਉਹਨਾਂ ਨੇ, ਫਿਰ ਰੋਟੀ ਦੇ ਰੁਪਈਏ ਬੰਨੇ ਬਾਈ 50।
ਅੱਛਾ ਜੀ। ਤੇ ਮੋਢਾ?
ਮੁੱਢਾਂ ਤੇ ਵੀ ਉਹਨਾਂ ਨੇ ਵਿਚਾਰ ਕਰੀ ਵੀ ਮੁੱਢ ਵਧਾ ਕੇ, ਫਿਰ ਮੁੱਢ ਵੱਧ ਗਏ ਸੀਗੇ ਮਤਲਬ।
ਅੱਛਾ।
ਹਾਂ, ਉਸ ਤੋਂ ਬਾਅਦ ਫਿਰ ਇਹ ਬਾਜ਼ੀਆਂ ਚੱਲਣ ਲੱਗ ਗਈਆਂ, ਕਲੱਬ ਬਣੇ। ਫਿਰ ਇਹ ਸਭ ਤੋਂ ਵੱਡਾ ਕਲੱਬ ਬਣਿਆ ਇਹਨਾਂ ਇੱਧਰ 2500 ਵਾਲਾ ਕਲੱਬ, ਜਿੱਥੇ ਬਿੱਕਰ ਪੱਖੋ ਵਾਲੇ ਦੀ ਉੱਡੀ ਸੀ ਇੱਧਰ ਕਬੂਤਰੀ, ਉਹ ਕਿਹਦਾ ਕਲੱਬ ਸੀ ਉਹਨਾਂ ਨੇ ਬਣਾਇਆ। ਉਹ ਕਲੱਬ 'ਚ ਵੀ ਆਪਾਂ ਐਂਟਰੀ ਕਰਾਈ 2500 ਵਾਲੇ 'ਚ।
ਹਾਂਜੀ।
ਉਹ ਕਲੱਬ ਦੇ ਵਿੱਚ ਜਦੋਂ ਜਾ ਕੇ ਛੱਡੀਆਂ, ਉਹਨਾਂ ਦਾ ਸਿਸਟਮ ਦੇਖਿਆ, ਆਪਾਂ ਨੂੰ ਬਹੁਤ ਵਧੀਆ ਲੱਗਿਆ। ਉਦੋਂ ਦੂਜੇ ਸਾਲ ਫਿਰ ਮੈਂ ਆ ਕੇ ਆਪਦੇ ਕਲੱਬ ਬਣਾਇਆ ਜੀ।
ਹੂੰ। ਠੀਕ ਹੈ। ਪਹਿਲੇ ਪਹਿਲੇ ਕਲੱਬ ਦਾ ਕੀ ਨਾਂ ਰੱਖਿਆ ਫਿਰ ਆਪਦੇ ਦਾ?
ਇਹ ਕਲੱਬ ਸੀਗਾ ਬਈ ਸੰਧੂ ਖੁਰਦ ਦੇ ਨਾਂ ਤੇ ਸੀਗਾ ਕਲੱਬ ਇਹ, ਪਿੰਡ ਦੇ ਨਾਂ ਤੇ।
ਠੀਕ ਹੈ ਜੀ। ਇਹਦੀ ਕਿੰਨੀ ਐਂਟਰੀ ਸੀ, ਮੁੱਢ ਤੋਂ ਰੱਖੀ ਗਈ ਪਹਿਲਾਂ ਪਹਿਲਾਂ?
ਪਹਿਲਾਂ ਪਹਿਲਾਂ ਇਹਦਾ ਮੁੱਢ 1700 ਤੋਂ ਸਟਾਰਟ ਕਰਿਆ ਸੀ ਬਈ ਆਪਾਂ।
ਠੀਕ ਹੈ। ਦੇਣੇ ਨਾਮ ਕੱਪ ਜਾਣੇ ਕਿ ਸੀਗੇ ਫਸਟ ਸੈਕਿੰਡ?
ਹਾਂ, ਫਰਿੱਜਾਂ ਫਰੁੱਜਾਂ ਮਤਲਬ ਕੂਲਰ ਕਾਲਰ ਇਹੋ ਜਿਹਾ ਕੁਛ।
ਹਾਂ, ਕੂਲਰ ਹੋਣ। ਠੀਕ।
ਹਾਂ, ਜਿਹੜੀ ਮੋਟਰਸਾਈਕਲ ਵਾਲੀ ਬਾਜੀ ਕਰਾਈ ਸੀ ਉਹਦਾ 3200 ਮੁੱਢ ਸੀਗਾ ਆਪਣਾ। ਇਹਦਾ ਜਿਹੜੀ
ਅੱਛਾ, ਉਹ ਆਡੀ ਕਰਾਈ ਸੀ ਜਾਂ ਕਲੱਬ ਦੇ ਵਿੱਚ ਹੋਈ?
ਉਹ ਕਲੱਬ ਤੋਂ ਬਾਹਰ ਸੀਗੀ ਜੀ।
ਕਲੱਬ ਤੋਂ ਬਾਹਰ ਹੋਈ ਸੀ।
ਕਲੱਬ ਤੋਂ ਬਾਹਰ ਵੀ ਮੈਂ ਦੋ ਬਾਜ਼ੀਆਂ ਕਰਾਉਣਾ।
ਪਿੰਡ ਸੰਧੂਏ ਹੋਈ ਸੀ ਉਹ ਮੋਟਰਸਾਈਕਲ?
ਸੰਧੂਆਂ ਹੀ ਹੁੰਦੀਆਂ ਜੀ, ਇੱਕ ਦੋ ਕਲੱਬਾਂ ਦੀਆਂ ਬਾਜ਼ੀਆਂ।
ਉਹ ਕਿਹੜੇ ਸੰਨ ਚ ਬਣਿਆ ਸੀ ਤੁਹਾਡਾ ਕਲੱਬ ਉਹ?
ਉਹ ਸੰਨ ਤਾਂ ਨਹੀਂ ਐਡਾ ਯਾਦ, ਮਤਲਬ ਹੋ ਗਏ ਹੋਣਗੇ।
19 ਚ ਮੈਨੂੰ ਲੱਗਦਾ ਸੀਗੀ ਉਹ
ਕਲੱਬ ਉਹ ਜਦੋਂ ਸ਼ੁਰੂ ਕਰਿਆ ਸੀ ਮਤਲਬ
6 ਸਾਲ।
10 ਦੇ ਵਿੱਚ ਮੈਂ ਗੁਰੂ ਘਰੋਂ ਸੇਵਾ ਛੱਡ ਕੇ ਆਇਆ ਸੀ। ਮੈਂ ਉਦੋਂ ਸਹੁੰ ਪਾਤੀ ਸੀ ਵੀ 3 ਸਾਲ ਕਬੂਤਰ ਨਹੀਂ ਛੱਡਣੇ, ਆਪਦੇ ਘਰੋਂ ਛੱਡੇ ਨਹੀਂ।
ਅੱਛਾ ਜੀ।
ਉਦੋਂ ਬਾਅਦ ਫਿਰ ਮੈਂ ਕਬੂਤਰ ਛੱਡੇ, ਉਦੋਂ ਬਾਅਦ ਮੈਂ ਕਲੱਬ ਬਣਾਇਆ ਸੀ 11 12 ਚ ਕਬੂਤਰ ਦਾ ਭਾਈ 1700 ਵਾਲਾ ਕਲੱਬ ਸ਼ੁਰੂ ਹੋ ਗਿਆ ਸੀ ਉਹ।
ਓਹੋ, ਤੁਹਾਡੇ ਵਾਲਾ ਸੀ ਜਿਹੜਾ 11 12 ਚ ਜਾਣੀ ਕਿ ਸ਼ੁਰੂ ਕਰਤਾ ਸੀ ਉਹ ਕਲੱਬ।
ਹਾਂ ਹਾਂ, ਉਦੋਂ ਬਾਅਦ ਫਿਰ ਇੱਧਰ ਸਾਡੇ ਏਰੀਏ ਦੇ ਬੰਦੇ ਜੁੜ ਗਏ, ਫਿਰ ਬਾਈ ਕਾਲਾ ਰੌਂਦਾ ਤੇ ਇੱਧਰ ਨਿੰਮਾ ਭੋਡੀਪੁਰਾ, ਕਰਮ ਖਾਈ ਤੇ ਮਤਲਬ ਘੋਲ ਵਾਲੇ ਮੁੰਡੇ ਤਿੰਨ ਚਾਰ, ਇਹਨਾਂ ਨੇ ਅਸੀਂ ਰਲ ਕੇ ਵਧੀਆ ਬਾਜ਼ੀਆਂ ਕਰਾਈਆਂ।
ਹੂੰ। ਹੂੰ।
ਹੁਣ ਵੀ ਅਸੀਂ ਇਹਨਾਂ ਨਾਲ ਹੀ ਕਰਾਉਂਦੇ ਹਾਂ, ਕਾਲੇ ਵਰਗਿਆਂ ਨਾਲ ਸਾਡਾ ਇੱਕੋ ਹੀ ਕਲੱਬ ਆ।
ਕਾਲਾ ਰੌਂਦਾ, ਪ੍ਰਦੀਪ ਰੌਂਦਾ, ਬਹੁਤ ਸੋਹਣੀਆਂ ਬਾਜ਼ੀਆਂ ਹੋਈਆਂ ਇਹਨਾਂ ਨਾਲ।
ਹਾਂ, ਮਤਲਬ ਡਾਕਟਰ ਕੋਲ ਗਾ। ਹਾਂ, ਹੁਣ ਅਸੀਂ ਇਧਰੋਂ ਸਾਡੇ ਥੋੜੇ ਜਿਹੇ ਏਰੀਏ ਦੇ ਲੋਕ ਥੋੜੇ ਜਿਹੇ ਘੱਟ ਮੁੱਢ ਚ ਬਾਜ਼ੀਆਂ ਛੱਡ ਕੇ ਰਾਜੀ ਆ, ਇਧਰੋਂ ਸਾਨੂੰ ਫਿਰ ਉੱਧਰ ਜਾਣਾ ਪੈਂਦਾ ਥੋੜਾ ਜਿਹਾ, ਸਮਝ ਗਏ?
ਠੀਕ ਹੈ ਜੀ, ਸਮਝ ਗਏ।
ਹਾਂਜੀ, ਜਿਹੜੇ ਆਮ ਨੇੜੇ ਨੇੜੇ ਪਿੰਡਾਂ ਦੇ ਆ, ਉਹ ਥੋੜੇ ਜਿਹੇ ਘੱਟ ਮੁੱਢ ਚ ਬਾਜ਼ੀਆਂ ਛੱਡ ਕੇ ਖੁਸ਼ ਵੱਧ ਆ ਜਾਣੇ। ਵਿੱਚ ਬੰਦੇ ਤਾਂ ਵਧੀਆ ਛੱਡਦੇ ਆ, ਪਰ ਸਾਰਾ ਜੇ ਟੋਟਲ ਲਾਈਏ ਬੰਦੇ ਆਪਾਂ 10 ਬੰਦਿਆਂ ਦੀ ਗਿਣਤੀ ਚੋਂ ਮਾਰ ਕੇ 8 ਬੰਦੇ ਘੱਟ ਮੁੱਢ ਵਾਲੀਆਂ ਬਾਜ਼ੀਆਂ ਛੱਡ ਕੇ ਰਾਜੀ।
ਠੀਕ ਹੈ ਜੀ। ਕਿੰਨੇ ਐਂਟਰ ਕਬੂਤਰ ਆ ਕਲੱਬ 'ਚ ਜੀ ਆਪਣੇ ਜਿਹੜਾ?
ਉਹਦੇ ਚ 65 ਕਬੂਤਰ ਹੀ ਰੱਖਿਆ ਬਈ ਅਸੀਂ, 65 70 ਕਬੂਤਰ।
65 ਕਬੂਤਰ ਰੱਖੇ ਆ। ਠੀਕ ਹੈ ਜੀ।
ਉਹਦੇ ਚ ਇੱਕ ਤਾਂ ਹੋਰ ਰੂਲ ਹੋਰ ਸੀਗਾ ਆਪਣਾ, ਜਿੰਨਾ ਚਿਰ ਆਪਾਂ ਕਲੱਬ ਚਲਾਇਆ ਕਿ ਇਹਦੀ ਐਂਟਰੀ ਨਹੀਂ ਆਪਾਂ ਜ਼ਬਤ ਕਰੀ।
ਹਾਂ, ਠੀਕ ਹੈ ਜੀ।
ਜੇ ਕਿਸੇ ਤੋਂ ਕਬੂਤਰ ਨਹੀਂ ਛੱਡੇ ਗਿਆ, ਉਹਦੀ ਐਂਟਰੀ ਨਹੀਂ ਜ਼ਬਤ ਕਰੀ।
ਨਹੀਂ ਛੱਡੇ। ਹਾਂ, ਅੱਛਾ ਜੀ,
ਤੇ ਇੱਕ ਉਹਦੇ ਚ ਹੋਰ ਰੂਲ ਸੀ ਵੀ ਜੇ ਕਿਸੇ ਨੇ ਨਹੀਂ ਕਬੂਤਰ ਛੱਡਣਾ, ਕੋਈ ਮਜਬੂਰੀ ਆ, ਨਾ ਛੱਡੇ।
ਸਮਝ ਗਿਆ ਜੀ।
ਹਾਂ, ਜੇ ਵੀ ਇੱਕ ਐ ਸੀਗਾ ਵੀ ਕਬੂਤਰ ਜਿਹੜੇ ਬੰਦੇ ਨੇ ਐਂਟਰ ਕਰੇ ਵਿਆ, ਉਹਨਾਂ ਨੇ ਕਲੱਬ ਦੇ ਬੰਦੇ ਨੂੰ ਐਂਟਰੀ ਦੇਣੀ ਆ,
ਠੀਕ ਹੈ,
ਤੇ ਵੀ ਜੇ ਉਹ ਤੋਂ ਨਹੀਂ ਛੱਡਿਆ ਜਾਂਦਾ, ਉਹ ਨਾ ਛੱਡੇ, ਹੋਰ ਕਿਸੇ ਬੰਦੇ ਨੂੰ ਨਾ ਦੇਵੇ, ਉਹ ਨਵੇਂ ਬੰਦੇ ਨੂੰ ਸਿਸਟਮ ਦਾ ਪਤਾ ਨਹੀਂ ਹੁੰਦਾ, ਰੌਲਾ ਨਾ ਪੈ ਸਕੇ। ਤਾਂ ਹੀ ਸਾਡੇ ਕਲੱਬ ਦੇ ਵਿੱਚ ਉਹਦੇ ਚ ਰੌਲਾ ਨਹੀਂ ਪਿਆ ਮਤਲਬ।
ਠੀਕ ਹੈ ਜੀ।
ਹਾਂ, ਫਿਰ ਬਾਅਦ ਮੈਨੂੰ ਬਿਮਾਰੀ ਜਿਹੀ ਆ ਗਈ ਸੀ, ਅਟੈਕ ਹੋ ਗਿਆ ਸੀ ਬਈ ਮੇਰਾ। ਉਸ ਤੋਂ ਬਾਅਦ ਫਿਰ ਮੈਂ ਥੋੜੀ ਜਿਹੀ ਜ਼ਿੰਮੇਵਾਰੀ ਤੋਂ ਪਿੱਛੇ ਹਟਦਾ ਹਟਦਾ ਇਹਨਾਂ ਦੇ ਕਾਲੇ ਵਰਗਿਆਂ ਦੇ ਗੱਲ ਪਾਤੀ ਗੱਲ ਉਹ।
ਹੁਣ ਕਾਲੇ ਵਾਲੇ ਵਧੀਆ ਕਲੱਬ ਆ ਤੁਹਾਡਾ ਹੈ ਨਾ ਬਾਈ।
ਗੱਲ ਚਲਾਉਂਦੇ ਆ। ਹਾਂ, ਇਹ ਚਲਾਉਂਦੇ ਆ।
ਐਤਕੀ ਪਹਿਲੇ ਸਾਲ ਹੀ ਬਾਜ਼ੀਆਂ ਹੋਈਆਂ ਇੰਨੀਆਂ
ਹਾਂ
ਹਾਂ ਹਾਂ,
ਮੋਟਰਸਾਈਕਲ ਵਾਲੀਆਂ ਜਿਹੜੀਆਂ ਹੋਈਆਂ
ਹਾਂ, ਇਹ 24 ਚ ਕਰਾਈਆਂ।
ਮੋਟਰਸਾਈਕਲ ਵਾਲੀਆਂ ਪਹਿਲੇ ਸਾਲ ਐਤਕੀ ਮੋਟਰਸਾਈਕਲ ਦੇ ਨੇ ਬਾਈ।
ਕਿੰਨੇ ਬਾਈ? ਇਹ ਪੰਜ ਪੰਜ ਬਾਜ਼ੀਆਂ ਹੋ ਗਈਆਂ
ਪੰਜ ਬਾਈਆਂ ਕਰਾਵਾਂਗੇ ਐਤਕੀ ਮੋਟਰਸਾਈਕਲ ਵਾਲੇ।
ਜਿਹੜੀਆਂ ਹੋ ਗਈਆਂ ਪਿੱਛੇ, ਪੰਜ ਸੀ ਉਹ ਵੀ ਪੰਜ ਹੀ ਹੁਣ ਗਾਹਾਂ ਹੋ।
ਹਾਂ, ਉਹ ਪੰਜ ਹੀ ਸੀਗੀਆਂ, ਇੱਕ ਦੋ ਮੌਸਮ ਖਰਾਬ ਕਰਕੇ ਇੱਕ ਦੋ ਬਾਜ਼ੀਆਂ ਹੋਈਆਂ ਨਹੀਂ,
ਹਾਂ, ਇੱਕ ਦੋ ਮੋਟਰਸਾਈਕਲ ਰਹਿ ਗਏ ਸੀ ਜਾਣੀ ਮੋਟਰਸਾਈਕਲ ਸਾਰੇ ਲਿਆਂਦੇ ਗਏ ਸੀ, ਜਿੱਥੇ ਫਾਈਨਲ ਹੋ ਗਏ ਉੱਡ ਕੇ ਜਿੱਤੇ ਉੱਥੇ ਕਬੂਤਰਾਂ ਨੂੰ ਮੋਟਰਸਾਈਕਲ ਦੇ
ਇੱਕ ਦੋ ਰਹਿ ਗਏ ਸੀਗੇ।
ਨਹੀਂ, ਸਹੀ ਸਹੀ ਹੈ, ਸਹੀ ਹੈ,
ਦਿੱਤੇ। ਹਾਂ, ਕੱਲੇ ਕੱਲੇ ਕਬੂਤਰ ਦਿੱਤੇ ਉੱਥੇ ਮੋਟਰਸਾਈਕਲ ਦਿੱਤੇ ਆ, ਮਤਲਬ ਕੋਈ ਪਰਚੀ ਨਹੀਂ ਪਾਈ।
ਸਹੀ
ਹੁਣ 26 ਨੂੰ ਫੇਰ ਉਹ ਮੋਟਰਸਾਈਕਲ ਵਾਲੀਆਂ ਬਾਜ਼ੀਆਂ ਕਰਾਉਣੀਆਂ ਕਰਾਂਗੇ।
ਆ। 2026 ਚ ਹੋਣਗੀਆਂ ਹੁਣ ਜਿਹੜੀਆਂ, ਉਹ ਚ ਪੰਜ ਤੁਸੀਂ ਮੋਟਰਸਾਈਕਲ ਹੀ ਦੇਵੋਗੇ ਜਾਣੀ ਤੇ ਨਾਲ ਫਰੈਸ਼।
ਹਾਂ ਹਾਂ, ਹਾਂਜੀ ਹਾਂ, ਇੱਕ ਸੇਮੀ ਬਾਜੀ ਜ਼ਰੂਰ ਬੰਦਾ ਹੈ, ਸੇਮੀ ਲੀਗ ਦੀ ਬਾਜੀ ਆ ਇੱਕ, ਜਿਹੜੇ 10 ਕਬੂਤਰ ਰਹਿੰਦੇ ਮਗਰਲੇ ਕਬੂਤਰ ਲੈ ਕੇ 10 ਚਾਹੇ 15 ਕਬੂਤਰ ਹਰ ਇੱਕ ਬਾਜੀ ਚੋਂ ਲੈ ਕੇ ਮਗਰਲੇ।
ਇੱਕ ਲੀਗ ਦੀ ਉਹ ਕਰਾਵਾਂਗੇ ਬਾਜੀ ਉਹ।
ਕਿੰਨੇ ਇੱਕ ਬਾਜ਼ੀਆਂ ਛੱਡ ਦਿੰਦੇ ਆ ਹੁਣ ਬਾਈ ਤੁਸੀਂ?
ਹੁਣ ਤਾਂ ਮੈਂ 3-4 ਸਾਲਾਂ ਦਾ ਬਾਜ਼ੀਆਂ ਘੱਟ ਛੱਡਦਾ, ਮੈਂ ਸਰੀਰ ਮੇਰਾ ਸੈੱਟ ਨਹੀਂ ਹੁੰਦਾ, ਮੈਨੂੰ ਆਪਦੇ ਮਨ ਨੂੰ ਤਸੱਲੀ ਨਹੀਂ ਹੁੰਦੀ ਵੀ ਕਬੂਤਰ ਸਾਂਭੇ ਨਹੀਂ ਗਏ।
ਹਾਂਜੀ।
ਸਾਡਾ ਲੜਾਈ ਝਗੜਾ ਹੋ ਗਿਆ ਜੀ 2-3 ਸਾਲਾਂ ਦਾ, ਕਬੂਤਰਾਂ ਨੂੰ ਦਾਣੇ ਹੀ ਮਸਾਂ ਪਏ ਆ ਮਤਲਬ, ਤਾਂ ਹੀ ਬਾਜ਼ੀਆਂ ਬਹੁਤ ਹਰ ਗਏ ਮਤਲਬ।
ਕਿੰਨੇ ਕੁ ਬੱਚਿਆਂ ਦਾ ਟਾਰਗੇਟ ਰੱਖਦੇ ਆ ਕਢਾਉਣ ਦਾ ਫਿਰ?
ਬੱਚੇ ਤਾਂ ਹੁੰਦੇ ਬਈ ਆਪਣੇ ਕੋਲੇ 70-80 ਬੱਚੇ ਹੁੰਦੇ।
ਰੁੱਤ ਦੇ ਹੁੰਦੇ ਆ ਤਾਂ ਪੱਟ ਸਾ ਕੇ ਫਰਸਰ ਕਰਦੇ ਹੋ ਤੁਸੀਂ?
ਨਹੀਂ, ਆਪਣੇ ਕਬੂਤਰਾਂ ਦਾ ਰੁੱਤ ਰੱਤ ਨਾ ਕੋਈ ਹਿਸਾਬ ਕਿਤਾਬ ਨਹੀਂ ਇਹਨਾਂ ਦਾ।
ਤੇ ਇੱਕ ਬਾਈ ਵੀਰੇ ਕਈ ਬੰਦੇ ਕਹਿ ਦਿੰਦੇ ਆ ਵੀ ਕਬੂਤਰ ਸਾਰਾ ਨਹੀਂ ਪੱਟਣਾ ਚਾਹੀਦਾ, ਜਿਵੇਂ ਤਿੰਨ ਰਹਿ ਗਿਆ ਤਿੰਨ ਪੱਟੋ, ਦੋ ਰਹਿ ਗਿਆ ਦੋ ਪੱਟੋ, ਵੀ ਜੇ ਸਾਰਾ ਪੱਟਤਾ ਉਹ ਕਬੂਤਰ ਵੀ ਮਤਲਬ ਕਿ ਕੰਮ ਦਾ ਨਹੀਂ ਰਹਿੰਦਾ, ਕਹਿੰਦੇ ਉੱਡਦਾ ਘੱਟ ਆ।
ਨਹੀਂ ਬਈ, ਇਹ ਗੱਲ ਬਹੁਤ ਵਧੀਆ ਗੱਲ ਪੁੱਛੀ ਹੈ, ਬਹੁਤ ਚੰਗੀ ਗੱਲ ਹੈ।
ਹਾਂਜੀ।
ਜਮਾਂ ਹੀ ਨਹੀਂ ਪੱਟਣਾ ਚਾਹੀਦਾ ਸਾਰਾ ਕਬੂਤਰ। ਜੇ ਤੁਹਾਡੇ ਨਹੀਂ ਵੱਤ ਚ ਆਉਂਦਾ, ਉਹਨੂੰ ਨਾ ਬਾਜੀ ਨੂੰ ਤਿਆਰ ਕਰੋ ਕਬੂਤਰ ਨੂੰ।
ਨਾ
ਕਬੂਤਰ ਇਹ ਇੱਕ ਪਾਪ ਵੀ ਆ।
ਇਹ ਨਵੇਂ ਬੰਦੇ ਸਾਰੇ।
ਅਸੀਂ ਵੀਰ ਬੱਚੇ ਹੀ ਉਸ ਰੁੱਤ ਦੇ ਟਾਈਮ ਨਾਲ ਕਢਾਉਣੇ ਆ
ਹਾਂ,
ਹਾਂ, ਰੁੱਤ ਤੇ ਕਢਾ ਲਓ, ਸਹੀ ਹੈ।
ਕਬੂਤਰਾਂ ਤੋਂ, ਵੀ ਜਿਹੜੇ ਆਪ ਕੁਦਰਤ ਤੌਰ ਤੇ ਵੀ ਉਹ ਪਰ ਉਹ ਵੱਧ ਉੱਡਦਾ ਜਿਹੜਾ
ਆਪਣੇ ਕਬੂਤਰ ਜਿਹੜੀ ਆਪਾਂ ਕੋਠੇ ਹਮੀਰ
ਹੂੰ।
ਵੱਧ ਤੋਂ
ਕੇ ਬਾਜੀ ਛੱਡੀ ਸੀ ਕਬੂਤਰੀ, ਉਹਦੀਆਂ ਚਾਰ ਚਾਰ ਕਲੀਆਂ ਰਹਿੰਦੀਆਂ ਸੀ, ਬੱਚੇ ਹੀ ਸੀ ਉਹ।
ਹਾਂਜੀ। ਹਾਂ। ਹਾਂਜੀ।
ਤੇ ਪੰਜਵੀਂ ਕਲੀ ਸਿੱਟੀ ਵੀ ਸੀ, ਛੇਵੀਂ ਕਲੀ ਬਾਜੀ ਤੇ ਸਿੱਟ ਗਈ, ਡੂਢ ਫੰਗ ਹੈਗੀ ਸੀ ਉਹਦੇ।
ਓਹੋ। ਉਹਦੇ।
ਹਾਂ, 70 ਕਬੂਤਰ ਉੱਡੇ ਸੀ ਪੂਰੇ 1 ਘੰਟਾ 5 ਮਿੰਟਾਂ ਦੀ ਵਿੱਥ ਪਾ ਕੇ ਸਤਰੀ ਤੇ ਬੈਠੇ ਆ ਘੋੜੇ ਵਰਗੀ।
ਹੂੰ। ਓਹੋ।
ਹਾਂ, ਡੂਢ ਫੰਗ ਸਿੱਟਿਆ ਵਾ ਸੀ, ਇੱਕ ਫੰਗ ਅੱਧਾ ਆਇਆ ਵਾ ਸੀ, ਇੱਕ ਇੱਕ ਬਾਜੀ ਤੇ ਸਿੱਟ ਗਈ, ਡੂਢ ਖੰਭ ਦੀ ਬਿਰਲ ਮਾਰਦੀ ਤੇ ਸਰ ਵੀ ਨਹੀਂ ਸੀ ਹੋਈ।
ਹੂੰ। ਇੱਕ ਤਾਂ ਬਹੁਤ ਉੱਡ ਗਈ ਬਾਈ ਇਹ।
ਤੇ ਆਪਣੀ ਉਹ ਕਬੂਤਰੀ ਦੀ ਵੀਡੀਓ ਕੱਢ ਕੇ ਦੇਖ ਲਓ, ਵੀਡੀਓ ਚ ਉਵੇਂ ਫੰਗ ਦਿਖਾਏ ਹੋਏ ਆ ਉਹਦੇ ਸਾਰਾ ਕੁਝ ਵੀ ਇੰਨੀ ਘੱਟ ਆ ਫੰਗ।
ਅੱਛਾ ਜੀ। ਹੂੰ।
ਆਪਾਂ ਕੋਈ ਆਪਣੇ ਕਬੂਤਰ ਕੋਈ ਮੈਟਰ ਨਹੀਂ ਕਰਦੇ ਵੀ ਫਰ ਸਾਰੀ ਹੋਣ। ਆਪਾਂ ਚੀਕ ਦੇ ਬੱਚਿਆਂ ਨਾਲ ਵੀ ਬਾਜ਼ੀਆਂ ਸੱਟੀਆਂ, ਆਪਾਂ ਬਿਨਾਂ ਪੱਟੇ ਤੋਂ ਕਬੂਤਰ ਚਾਰ ਚਾਰ ਰਹਿੰਦੀਆਂ ਵੀ ਛੱਡ ਦਿੰਦੇ।
ਸਹੀ ਹੈ। ਹੂੰ।
ਜੇ ਕਿਸੇ ਨੇ ਕਬੂਤਰ ਪੱਟਣੇ, ਆਪਾਂ ਹੋਰ ਵੀਰ ਨੂੰ ਦੱਸਦੇ ਹਾਂ, ਜਿਹੜੇ ਕੋਈ ਜਮੇ ਕਬੂਤਰ ਮੌਕੇ ਤੇ ਸਾਰ ਹੋਏ ਹੁੰਦੇ ਆ ਹਾਂ, ਵੀ ਉਹ 5-6 ਫੰਗ ਥੱਲਿਓਂ ਪੱਟ ਦਿਓ।
ਹਾਂ, ਨਵੇਂ ਬੰਦਿਆਂ ਨੂੰ ਦੱਸਣਾ ਜ਼ਰੂਰੀ ਹੈ ਜੀ ਇਹ ਚੀਜ਼ ਨੂੰ ਪਤਾ। ਅੱਛਾ ਜੀ।
ਤਾਂ ਵਾਲੇ ਫੰਗ ਜਿਹੜੇ ਹੁਣ ਮਤਲਬ ਏਦੋਂ 2 ਮਹੀਨੇ ਬਾਅਦ ਸਰ ਹੋਏ ਕਬੂਤਰ, ਉਹ ਫੰਗ ਵੀ ਪੱਟਣੇ ਨਹੀਂ ਚਾਹੀਦੇ।
ਹੂੰ।
ਉਹ ਖੰਭ ਪੱਟੇ ਦੇ ਦੁਬਾਰੇ ਆਉਣ ਤੇ 40 ਦਿਨ ਲੱਗਦੇ ਆ। 40 ਦਿਨਾਂ 'ਚ ਕਬੂਤਰ ਕਿੰਨੀ ਖੁਰਾਕ ਨਾਲ ਫੰਗ ਤਿਆਰ ਹੁੰਦਾ, ਹਿਸਾਬ ਲਾ ਲਓ, ਆਪੋ ਆਪਣੇ ਹਰੇਕ ਦੇ ਦਿਮਾਗ ਹੁੰਦਾ ਮਤਲਬ।
ਹੂੰ।
ਉਹ ਫੰਗ ਪੱਟਣੇ ਨਹੀਂ ਚਾਹੀਦੇ। 6-7 ਖੰਭ ਪੱਟ ਕੇ ਤੁਹਾਡਾ ਕਬੂਤਰ ਸਾਰਾ ਸੀਜ਼ਨ ਲਵਾ ਦੂ, ਤਾਹਾਂ ਵਾਲੀਆਂ ਤਿੰਨ ਕੰਨੀਆਂ ਸਿੱਟਦਾ ਨਹੀਂ ਉਹ।
ਹੂੰ। ਠੀਕ ਹੈ ਜੀ।
ਜੇ ਤੁਹਾਡਾ ਕਬੂਤਰ ਦੀਆਂ ਤਿੰਨ ਕਲੀਆਂ ਰਹਿੰਦੀਆਂ ਤਾਹਾਂ ਤੋਂ ਪੱਟਣ ਵਾਲੀਆਂ, ਜਦੋਂ ਤੁਸੀਂ ਬਾਜ਼ੀਆਂ ਨੂੰ ਪੱਟਣੇ ਕਬੂਤਰ, ਚਾਹੇ ਦੋ ਕਲੀਆਂ ਰਹਿੰਦੀਆਂ ਉਹ ਪੱਟੋ, ਫਾਲਤੂ ਫੰਗ ਨਾ ਪੱਟੋ।
ਹੂੰ। ਸਹੀ ਹੈ।
ਵਿੱਚ ਘੋਨੇ ਕੱਢ ਦਿੰਦੇ ਆ, ਸਾਰੇ ਖੰਭ ਪੱਟ ਦਿੰਦੇ ਆ, ਛੋਟੇ ਪੱਟ ਦਿੰਦੇ ਆ, ਬਰੀਕ ਬਰੀਕ ਖੰਭ ਪੱਟ ਕੇ ਵੀ ਵੇਖ ਲਿਓ, ਜਿਹੜਾ ਉਹ ਰੁੱਤ ਦਾ ਝਾੜ ਹੁੰਦਾ ਉਹ ਦੇਣਾ ਹੀ ਦੇਣਾ ਕਬੂਤਰ ਨੇ।
ਹਾਂ ਹਾਂ। ਸਹੀ। ਉਹਨੇ ਹੈ।
ਹਾਂ, ਚਾਹੇ ਪੱਟ ਕੇ ਜਮਾਂ ਘੋਨਾ ਕਰ ਲਓ, ਉਹਨੇ ਦੇ ਜਾਣਾ ਆਪਦੇ ਰੁੱਤ ਦੇ ਹਿਸਾਬ ਨਾਲ।
ਹਾਂ,
ਇਹ ਕੁਦਰਤੀ ਸਿਸਟਮ ਹੁੰਦਾ, ਇਹ ਆਪਣੇ ਵੱਸ ਦੀ ਗੱਲ ਨਹੀਂ ਹੁੰਦੀ।
ਇਹ ਤਾਂ ਗੱਲ ਹੈਗੀ ਜੀ।
ਹਾਂ
ਤੇ ਬਾਈ ਫਿਰ ਜਦੋਂ ਬੱਚੇ ਬੰਦ ਕਰ ਲੈਂਦੇ ਆ ਤੁਸੀਂ, ਜਦੋਂ ਉਹ ਛੱਡ ਕੇ ਹੁਣ ਤੁਸੀਂ ਦਵਾਈ ਲਾਓਗੇ ਵੀ ਡੀਵਰਮਿੰਗ ਕਰਦੇ ਹੋ,
ਹਾਂ, ਲਾਵਾਂਗੇ ਬਾਈ ਦਵਾਈ।
ਉਸ ਤੋਂ ਬਾਅਦ ਜਦੋਂ ਬੰਦ ਕਰਤੇ
ਅਸੀਂ ਤਾਂ ਦਵਾਈ ਨਾ ਬਈ ਬੱਚਿਆਂ ਨੂੰ 15 ਦਿਨਾਂ ਦੇ ਬੱਚਿਆਂ ਨੂੰ ਲਾਉਣ ਲੱਗ ਜਾਂਦੇ ਜੀ। ਹਾਂ ਦੀ ਦਵਾਈ
ਅਸਰ ਨਹੀਂ ਪਾਉਂਦੀ ਜੀ ਉਹ ਕੋਈ?
ਨਹੀਂ ਕੋਈ ਅਸਰ ਨਹੀਂ ਪਾਉਂਦਾ। ਆਪਾਂ ਪਹਿਲਾਂ ਤਾਂ ਦਵਾਈ ਵਰਤੀ ਸੀ ਪਿਪਰਾ ਜੀ ਨੂੰ,
ਹਾਂ।
ਹੁਣ ਬਾਹਰਲੀਆਂ ਗੋਲੀਆਂ ਵਰਤਦੇ।
ਇੱਕ ਸੀਸੀ ਚ ਵੀ ਜੀ ਆਉਂਦੀ ਸੀ ਉਹ।
ਹਾਂ, ਕੰਚ ਦੀ।
ਨਹੀਂ, ਉਹਦਾ ਪਿਪਰਾ ਜੀ ਨੂੰ ਆਉਣਾ ਹਟ ਗਈ। ਉਹਦੇ ਨਾਲ ਤਾਂ ਆਪਾਂ ਇੰਨੀਆਂ ਬਾਜ਼ੀਆਂ ਜਿੱਤੀਆਂ, ਜਾਣੀ ਪੰਜਾਬ ਦੇ, ਹਾਂ, ਪੰਜਾਬ ਦੇ ਵਿੱਚ 10 ਕੁ ਪਿੰਡ ਰਹੇ ਹੋਣਗੇ ਜਿੱਥੇ ਮੈਂ ਬਾਜੀ ਨਹੀਂ ਜਿੱਤੀ।
ਹਾਂ, ਉਹ ਨੁਕਸਾਨਦਾਇਕ ਨਹੀਂ ਸੀ ਜੀ। ਹਾਂ ਜੀ।
ਹਰ ਇੱਕ ਪਿੰਡ ਮੈਂ ਇੱਕ ਚਾਹੇ ਦੋ ਦੋ ਬਾਜ਼ੀਆਂ ਜਿੱਤੀਆਂ ਹੋਈਆਂ ਮੇਰੇ।
ਸਮਝ ਗਏ।
ਪਿੱਪਰਾ ਜੀ ਨੂੰ ਮੈਂ ਗੇੜਿਆਂ ਤੇ ਲਾ ਕੇ ਵੀ ਬਾਜ਼ੀਆਂ ਜਿੱਤੀਆਂ। ਘਰੇ ਵੀ ਜੇ ਲਾ ਆਉਂਦੇ ਸੀ ਦੂਜੀ ਵਾਰੀ ਨੂੰ ਕਬੂਤਰ ਘਰੇ ਬਹਿੰਦੇ ਨਹੀਂ ਸੀ। ਉਹ ਪਿੱਪਰਾ ਜੀ ਨੂੰ ਆਉਂਦੀ ਸੀ ਗਲੈਕਸੋ ਕੰਪਨੀ ਦੀ।
ਅੱਛਾ।
ਜਿੰਨਾ ਰਿਜ਼ਲਟ ਉਹਦਾ ਤਕੜਾ ਉਦੋਂ ਸੀਗਾ, ਇਹ ਹੁਣ ਵਾਲੀਆਂ ਬਾਹਰਲੀਆਂ ਗੋਲੀਆਂ ਦਾ ਵੀ ਹੈ ਨਹੀਂ, ਆਪਾਂ ਨੂੰ ਲੱਗਿਆ ਨਹੀਂ ਜਾਂਦਾ।
ਹੁਣ ਬਾਈ ਹੁਣ ਉਹ ਕਾਹਤੋਂ ਹਟ ਗਈ ਉਹ ਦਵਾਈ?
ਉਹ ਫਿਰ ਬਾਰਬੈਕ ਵਾਲਿਆਂ ਨੇ ਲੈ ਲਈ ਸੀ ਬਾਈ।
ਅੱਛਾ, ਬੈਰ ਬੈਕ ਵਾਲਿਆਂ ਦੀ ਕਿਹੜੀ ਆ?
ਬਾਰਬੈਕ ਵਾਲਿਆਂ ਦੀ ਆਉਂਦੀ ਆ, ਇਹ ਉਹਦੇ ਹੈ ਨਹੀਂ ਮੁਕਾਬਲੇ ਦੀ, ਹੈ ਨਹੀਂ, ਕੁਛ ਨਹੀਂ ਕਰਦਾ।
ਹਾਂ, ਹਾਈਟੈਕ
ਨਹੀਂ, ਪਿੱਪਰਾ ਜੀ,
ਪਿਪਰਾਜਲ ਵੀ ਬੈਰ ਬੈਕ ਵਾਲਿਆਂ ਦੀ ਆਉਂਦੀ ਹੈ।
ਪਿੱਪਰਾ ਜੀ ਵੀ ਬਾਰਬੈਕ ਵਾਲਿਆਂ ਦੀ ਆਉਂਦੀ।
ਸਮਝ ਗਏ।
ਵੇਚ ਬੰਦ ਹੋ ਜਾਂਦੀ, ਵੇਚ ਆਉਣ ਲੱਗ ਜਾਂਦੀ ਆ। ਗੁਲਾਬੀ ਰੰਗ ਵਾਲੀ ਕੋਈ ਆਉਂਦੀ ਆ ਜਿਹੜੀ, ਉਹ ਵੀ ਠੀਕ ਆ ਥੋੜੀ ਜਿਹੀ ਬਸ।
ਜਦੋਂ ਬੱਚੇ ਬਾਈ ਬੰਦ ਕਰ ਦਿੰਦੇ ਆ, ਉਦੋਂ ਫਿਰ ਸਿਆਲੂ ਖੁਰਾਕ ਕੀ ਚੱਲਦੀ ਹੈ ਫਿਰ?
ਜਿਹੜੀਆਂ ਮੈਂ ਬਾਜ਼ੀਆਂ ਜਿੱਤੀਆਂ ਬਾਈ, ਮੈਂ ਤਾਂ ਹੀ ਹੁਣ ਤੈਨੂੰ ਮੈਂ ਦੱਸਦਾ ਵੀ ਬਾਜ਼ੀਆਂ ਛੱਡਣ ਤੋਂ ਮੈਂ ਅਲਵਿਦਾ ਹੀ ਕਹੀ ਬੈਠਾ, ਮਤਲਬ ਹੁਣ ਟਾਈਮ ਪਾਸ ਕਰਨਾ ਸਾਲ ਦੋ ਸਾਲ।
ਨਹੀਂ, ਇਹ ਤਾਂ ਲੋਟ ਹੈ।
ਹਾਂਜੀ, ਮੈਂ ਬਣਾਉਣਾ ਬਈ ਸਿਆਲਾਂ ਚ ਖੋਆ, ਜਿੰਨਾ ਜਿਹੜਾ ਮੈਂ ਬਾਜ਼ੀਆਂ ਜਿੱਤ ਖੋਆ ਕਹਿ ਲਾ, ਪਨੀਰੀ ਕਹਿ ਲਾ, ਘਿਓ ਦੇ ਲਾ, ਉਹਦੇ ਚ ਕੋਈ ਲੁੱਕ ਵਾਲੀ ਗੱਲ ਨਹੀਂ, ਆਪਾਂ ਐਵੇਂ ਦੱਸ ਦਿੰਦੇ ਵੀ ਕੀ ਪਾਉਣਾ।
ਹੂੰ। ਅੱਛਾ, ਪੰਜੀਰੀ ਕਹਿ ਦਿੰਦੇ ਆ ਜਿਵੇਂ ਜਿਹਨੂੰ। ਹਾਂ ਹਾਂਜੀ।
ਜਿਵੇਂ 2 ਕਿਲੋ ਖੋਆ ਕੱਢ ਲਿਆ ਆਪਾਂ, ਕਿਲੋ ਕੁ ਖੋਆ ਹੀ ਰੱਖਦੇ ਹੁੰਦੇ ਆ ਉਹਦੇ ਚੋਂ।
ਹੂੰ।
ਉਹਦੇ ਵਿੱਚ 1 ਕਿਲੋ ਦੇਸੀ ਘਿਓ ਮਿਲਾਉਂਦੇ ਆ।
ਅੱਛਾ ਜੀ।
ਸਮਝ ਗਿਆ?
ਅੱਛਾ।
ਪਾਈਆ ਦੇ ਨੇੜੇ 150 ਗ੍ਰਾਮ ਹੋ ਜੇ, 200 ਗ੍ਰਾਮ ਹੋ ਜੇ, ਤੋਲ ਕੇ ਨਹੀਂ ਪਾਈ, ਤੱਕ ਨਾ ਹਲਦੀ ਪਾ ਲੈਂਦੇ ਉਹਦੇ ਵਿੱਚ,
ਹੂੰ।
ਤੇ 100 ਗ੍ਰਾਮ ਪਾ ਲੈਂਦੇ ਸੀ ਕਾਲੀ ਮਿਰਚ ਬਾਈ।
ਅੱਛਾ ਜੀ।
ਇੱਕ ਦੋ ਚੀਜ਼ਾਂ ਹੋਰ ਜਿਵੇਂ ਸੌਂਫ, ਜਮੈਣ, ਦੇਸੀ ਚੀਜ਼ਾਂ ਪਾਉਂਦੇ ਆ ਬਾਈ,
ਅੱਛਾ ਜੀ।
ਮਤਲਬ ਹਾਜ਼ਮਾ ਵੀ ਬਣਿਆ ਰਹੇ। ਉਹ ਫਿਰ ਰਾਤ ਨੂੰ ਖੁੱਡੇ 'ਚ 7-8 ਵਜੇ ਵੜ ਕੇ ਆਪਾਂ ਦਿੰਦੇ ਆ ਬਾਈ ਕਬੂਤਰਾਂ ਨੂੰ, ਜਿਹੜਿਆਂ ਮੈਂ ਇਦੋਂ ਪਹਿਲਾਂ ਬਾਜ਼ੀਆਂ ਦਿੱਤੀਆਂ।
ਠੀਕ ਹੈ ਜੀ।
ਹੁਣ ਨਹੀਂ ਮੈਂ ਦਿੱਤੀ, ਪਰ 7-8 ਸਾਲ ਹੋ ਗਏ। ਐਤਕੀ ਮਨ ਕਰਦਾ ਵੀ ਦੇਵਾਂਗੇ ਜੇ ਹਿੰਮਤ ਬਖਸ਼ੀ ਆ ਮੇਰਾ ਭਰਾ ਨਾਲ ਆ, ਜੇ ਬਣਾਵਾਂਗੇ ਦੇਵਾਂਗੇ, ਸ਼ੁਰੂ ਕਰਾਂਗੇ, ਅਜੇ ਮਹੀਨੇ ਨੂੰ ਸ਼ੁਰੂ ਕਰਾਂਗੇ, 2 ਮਹੀਨੇ ਦੇਵਾਂਗੇ ਕਬੂਤਰਾਂ।
ਹਾਂ, ਸਹੀ ਹੈ। 2 ਮਹੀਨੇ ਦਿਓਗੇ ਲਗਾਤਾਰ ਹੀ ਨਿੱਤ ਹੀ?
ਹਾਂ ਹਾਂ, ਉਹ ਨਾ ਬਾਈ ਕਬੂਤਰ ਬਹਿੰਦੇ ਬਹਿੰਦੇ ਕਬੂਤਰਾਂ ਨੇ ਆਪਣੇ ਨੇ ਬਾਜ਼ੀਆਂ ਜਿੱਤੀਆਂ। ਜਿਹੜੀ ਹਲਦੀ ਦੇਣੀ ਆ, ਇਹਦੇ ਨਾਲ ਬਹੁਤ ਚੀੜ ਬਹੁਤ ਬਣਦਾ।
ਨਿੱਤ ਦੇਣੀ ਪੈਂਦੀ ਹੈ ਜੀ ਇਹ 2 ਮਹੀਨੇ ਜਿਵੇਂ?
ਦੋ ਦੋ ਗੋਲੀਆਂ ਦਿੰਦੇ ਆ, ਜਿਵੇਂ ਆਪਾਂ ਦੋ ਮਗਣੀ ਦੀਆਂ ਦੋ ਕਹਿ ਦਿੰਦੇ ਆ ਵੀ ਗੋਟੀਆਂ ਜੀਆਂ ਉਹਨੀਆਂ ਦੋ ਦਿੰਦੇ ਆ ਰਾਤ ਨੂੰ।
ਡੇਲੀ। ਸਮਝ ਗਏ, ਸਮਝ ਗਏ। ਹਾਂ ਹਾਂ ਬਾਈ।
ਹਾਂ, ਸਮਝ ਗਿਆ ਨਾ? ਉਹਦੇ ਨਾਲ ਮਿਹਦਾ ਇੰਨਾ ਤਗੜਾ ਹੋ ਜਾਂਦਾ, ਗੱਲ ਹੀ ਛੱਡ।
ਹੂੰ। ਵੀ ਕਬੂਤਰ ਖੁਰਾਕ ਪਚਾਉਣ ਚ ਉਹਨੂੰ ਆਸਾਨੀ ਹੋ ਜਾਂਦੀ ਆ ਜਦੋਂ ਬਾਜੀ।
ਹਰੀ ਹੁਰੀ ਬਿੱਠ ਨਹੀਂ ਮਾਰਦੇ ਬਾਈ ਕਬੂਤਰ ਗਰਮੀ ਦੇ ਵਿੱਚ, ਉਹ ਬਿੱਠਾਂ ਨਹੀਂ ਮਾਰਦੇ, ਲੀਵਰ ਇੰਨਾ ਸਟਰੋਂਗ ਹੋ ਜਾਂਦਾ ਉਹਦਾ।
ਹਾਂ, ਉਹੀ ਚੱਕਰ ਆ ਨਾ ਹਰੀ। ਹੂੰ। ਹਰੀ ਬਿੱਠ ਬਾਈ ਮਾਰਨ ਕਾਸ ਨਾਲ ਲੱਗਦਾ, ਲੀਵਰ ਕਮਜ਼ੋਰ ਨਾਲ ਮਾਰਨ ਲੱਗਦਾ ਜਾਂ ਅੰਦਰ ਮਾਰਨ?
ਨਹੀਂ ਨਹੀਂ, ਇਹਦੇ ਕਾਰਨ ਹੋਰ ਬਣ ਗਏ ਥੋੜੇ।
ਹਾਂਜੀ।
ਇੱਕ ਤਾਂ ਇਹ ਕਾਰਨ ਬਣ ਗਏ ਮਤਲਬ ਵੀ ਰੇਹਾਂ ਸਪਰੇਹਾਂ ਵਾਲੀ ਫਸਲਾਂ ਹੋ ਗਈਆਂ,
ਅੱਛਾ ਜੀ।
ਉਹ ਲੀਵਰ ਤੇ ਅਸਰ ਪਾਉਂਦੀਆਂ। ਜਦੋਂ ਲੀਵਰ ਜ਼ੋਰ ਲਾ ਲੈਂਦਾ ਕਬੂਤਰ ਗਰਮੀ ਦੇ ਵਿੱਚ, ਲੀਵਰ ਤੇ ਨੁਕਸ ਪੈ ਜਾਂਦਾ, ਹਰੀ ਬਿੱਠ ਮਾਰ ਲੈਂਦਾ।
ਹਾਂ ਹਾਂ।
ਦੂਜੀ ਗੱਲ, ਜਿਹੜਾ ਪਾਣੀ ਆ ਉਹ ਖਰਾਬ ਹੋ ਗਿਆ।
ਅੱਛਾ ਜੀ।
ਜਿਹਦੇ ਨੇੜ ਦੀ ਨਹਿਰ ਸੂਆ ਲੰਘਦਾ, ਉਹ ਪਾਣੀ ਲਿਆ ਕੇ ਹਿੰਮਤ ਕਰੇ ਪਾਵੇ ਤਾਂ ਉਹਨੂੰ ਰਿਜ਼ਲਟ ਵਧੀਆ ਮਿਲੂ ਨਹਿਰ ਵਾਲਾ ਪਾਣੀ।
ਨਹਿਰ ਵਾਲਾ ਪਾਣੀ ਪਾਵੇ।